ਜੀ 26 ਤਰੀਕ ਦੀ ਗੇੜੀ ਆ ਸਰ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ ਮੇਰੀ ਕਿਦੇ ਸੁਣਾਈ ਨਹੀਂ ਹੋਈ ਉਸਨੇ ਕੋਈ ਕਾਰਵਾਈ ਨਹੀਂ ਕੀਤੀ ਜਿਦੋਂ ਜਦੋਂ ਅਸੀਂ ਤੇ ਪਹਿਲੇ ਵੀ ਇੱਕ ਵਾਰ ਇਕੱਠੇ ਹੋ ਕੇ ਆਏ ਆ ਤੇ ਫਿਰ ਚੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਂਦੇ ਆ ਜੀ ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ ਸਕੂਲੋਂ ਬੱਚੀ ਗਿਆ ਬੋਈ ਹੈ ਜੀ ਕਹਿਣਾ ਚਾਹਤਾ ਹੂੰ ਕਿ ਬੱਚੀਆਂ ਅੱਜ ਪੰਜਾਬ ਦੇ ਅੰਦਰ ਸੇਫ ਨਹੀਂ ਆ ਸਰ ਜੀ ਕਿਉਂ ਧਰਨਾ ਲਗਾਇਆ ਗਿਆ ਥਾਣੇ ਦੇ ਅੱਗੇ ਕੀ ਕਰ ਸਰ ਮੇਰੀ ਬੱਚੀ 26 ਤਰੀਕ ਦੀ ਗਈ ਦੀਆ ਸਰ 1 ਮਹੀਨਾ ਤੇ 1 ਦਿਨ ਹੋ ਗਿਆ ਆ ਸਰ ਮੇਰੀ ਕਿਦੇ ਸੁਣਾਈ ਨਹੀਂ ਹੋਈ ਬੱਚੀ ਪੜਦੀ ਸੀ ਹਾਂਜੀ ਸਰ ਗ੍ਰੀਨਲੈਂਡ ਸਕੂਲ ਪੜਦੀ ਸੀ ਸਰ ਜੀ ਕਿਹੜੀ ਕਲਾਸ ਕਰ ਨੌਵੀਂ ਚ ਪੜਦੀ ਸੀ ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕਿ ਜਾਤ ਜੀ ਸਰ ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ 26 ਤਰੀਕ ਤੋਂ ਹੀ ਕੰਪਲੇਂਟ 26 ਤਰੀਕ ਤੋਂ ਹੀ ਸਰ ਅਸੀਂ ਕਰੇ ਕਰੇ ਆ ਤੁਹਾਡੀ ਬੇਟੀ ਸੀ ਹਾਂਜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਤੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਗਏ ਆ ਤੇ ਫਿਰ ਛੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਤੁਹਾਡੀ ਅਜੇ ਤੱਕ ਹਾਂਜੀ ਡੇਟੀ ਸੀ ਮੇਰੀ ਜੀ ਹੁਣ ਤੁਸੀਂ ਧਰਨਾ ਲਗਾਇਆ ਪੁਲਿਸ ਨੇ ਕੀ ਆਸ਼ਵਾਸ਼ਣ ਦਿੱਤਾ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਅਸੀਂ ਹੋ ਗਿਆ ਨੇ ਸਕੂਲ ਜੋ ਜੋ ਨਾਮ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸ਼ਣ ਮਿਲਦਾ ਰਿਹਾ ਸਕੂਲ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਹੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ। ਜਦ ਕਿ ਹਫਤੇ ਦੀ 10 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਹੈ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ। ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ? ਸਰ ਇਹ ਪਤਾਮ ਦਾਦੇ ਸਾਰੇ ਅਸੀਂ ਥਾਣੇ ਕਿਉਂ ਆਂਦੇ ਆ ਜੀ? ਕੋਈ ਰਿਸ਼ਤੇਦਾਰੀਆਂ ਵਗੈਰਾ? ਸਰ ਅਸੀਂ ਸਾਰੇ ਪਤਾ ਕਰ ਲਿਆ ਜੀ ਸਾਰੇ ਹੀ ਪਤਾ ਕਰ ਲਿਆ। ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪੜਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ ਸਰ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ ਸਕੂਲੋਂ ਬੱਚੀ ਗਿਆ ਬੋਈ ਐਡਾ ਵੱਡਾ ਸਕੂਲ ਆ ਜੀ ਐਡੇ ਵੱਡੇ ਸਕੂਲ ਮੈਂ ਗਰੀਬ ਬੰਦਾ ਜਿਵੇਂ ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜਾ ਰਿਹਾ ਆਂ ਜਾਂ ਤੇ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਉਹਨੂੰ ਮਤ ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਸਹੀ ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ ਨੀ ਨੀ ਫੀਸਾਂ ਦੇਣੇ ਅੱਪਾ ਕਦ ਲਈ ਦੇਣੇ ਆ कोई कार्रवाई नहीं की तो। सर मैं यही कहना चाहता हूँ कि बच्चियाँ आज पंजाब के अंदर सेफ नहीं हैं। माँ बाप बच्ची को जो है पढ़ाते हैं बहुत दिलों जान से अपना खर्चा करते हैं लेकिन कुछ जिम्मेवार स्कूल की भी बनती हैं जैसे कि प्रिंसिपल मैम है टीचर है जो कि स्टाफ के अंदर स्कूल के अंदर कोई भी बात होती है तो प्रिंसिपल को मालूम होता है कि हाँ ये स्टूडेंट कौन सा है ये स्टूडेंट कैसा है हर मतलब चीज़ का रिगार्ड होता है लेकिन जब भी प्रिंसिपल मैम को पूछा गया है उन्होंने यही बोला है कि नहीं ये ये बात नहीं है ये बात नहीं है हम ये चाहते हैं कि जो स्कूल है स्कूल के अंदर कैमरे लगाए रखे हैं कैमरों की जो है फुटेज निकाली जाए उसके मुताबिक हमने जो है पुलिस के बीच में कंप्लेंट किया और कंप्लेंट करने के मुताबिक एक महीना आज एक दिन हो गया उस माँ का इतना बुरा हाल है वो खाना नहीं खाती अब ऐसे है ये हालात हैं अब टीचर भी जो है जवाब नहीं दे पा रहे वो भी जबकि मुझे ये ज़रूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीकत करनी चाहिए जिसके बीच में ਤਾਕੀ ਪਤਾ ਚੱਲੇ ਕਿ ਕੌਣ ਐਸਾ ਆਦਮੀ ਹੈ ਅੱਜ ਬੱਚੀ ਕਹਾਂ ਹੈ ਉਸਕੇ ਮਾਪੇ ਕੋ ਕਿਆ ਪਤਾ ਕਿਆ ਹੋ ਰਹਾ ਉਸਕੇ ਸਾਥ ਕਿਆ ਨਹੀਂ ਹੋ ਰਹਾ ਹੈ ਹਮੇ ਬੱਚੀ ਚਾਈ